ਅੱਜ ਜਿਹੜੀ ਹਾਊਸ ਦੀ ਮੀਟਿੰਗ ਕੀਤੀ ਗਈ ਸੀ, ਉਸ ਦੇ ਵਿੱਚ ਅਸੀਂ ਪ੍ਰਮੁੱਖ ਤੌਰ ਤੇ ਕੋਸ਼ਿਸ਼ ਕੀਤੀ ਹੈ ਉਹਨਾਂ ਏਜੰਡਿਆਂ ਨੂੰ ਹਾਊਸ ਦੇ ਵਿੱਚੋਂ ਪਾਸ ਕੀਤਾ ਜਾਵੇ, ਜਿਹਦੇ ਨਾਲ ਲੁਧਿਆਣਾ ਵਾਸੀਆਂ ਦੇ ਔਰ ਲੋਕ ਹਿੱਤ ਦੇ ਜਿਹੜੇ ਕੰਮ ਨੇ ਹੋ ਸਕਣ। ਇਸ ਦੇ ਵਿੱਚ ਤੁਹਾਨੂੰ ਜ਼ਰੂਰ ਦੱਸਣਾ ਚਾਹਾਂਗੇ ਕਿ ਓਵਰ ਏਜ ਦਾ ਜਿਹੜਾ ਮੁੱਦਾ ਸੀ, ਓਵਰ ਏਜ ਵਾਲੇ ਮੁਲਾਜ਼ਮ ਬਹੁਤ ਚਿਰ ਤੋਂ ਅਮ, ਪੱਕੇ ਨਹੀਂ ਹੋ ਪਾ ਰਹੇ ਸੀ। ਬੜੇ ਚਿਰ ਤੋਂ ਉਹ ਇਸੇ ਮਹਿਕਮੇ ਦੇ ਵਿੱਚ ਕਾਰਪੋਰੇਸ਼ਨ 'ਚ ਕੰਮ ਕਰਦੇ ਕਰਦੇ ਬਜ਼ੁਰਗ ਵੀ ਹੋ ਗਏ, ਉਮਰਾਂ ਵੀ ਲੰਘ ਗਈਆਂ, ਪਰ ਉਹ ਪੱਕੇ ਨਹੀਂ ਹੋ ਪਾਏ। ਸੋ ਖਾਸ ਤੌਰ ਤੇ ਉਸ ਮੁੱਦੇ ਨੂੰ ਤਰਜੀਹ ਦਿੰਦੇ ਹੋਏ ਅੱਜ ਹਾਊਸ ਦੇ ਵਿੱਚੋਂ ਮੁੱਦਾ ਪਾਸ ਕੀਤਾ ਗਿਆ। ਇਸ ਦੇ ਨਾਲ ਨਾਲ ਅਹ, ਜਿਹੜੇ ਮਾਲੀ ਬੇਲਦਾਰ ਨੇ, ਉਹਨਾਂ ਨੂੰ ਕਦੇ ਵੀ ਕੰਸੀਡਰ ਨਹੀਂ ਕੀਤਾ ਗਿਆ ਸੀ ਔਰ ਉਹਨਾਂ ਦੇ ਹਿੱਤ ਵਾਸਤੇ ਵੀ ਅੱਜ ਉਹਨਾਂ ਨੂੰ ਵੀ ਪੱਕਿਆ ਕਰਨ ਦਾ ਜਿਹੜਾ ਮੁੱਦਾ ਪਾਸ ਕੀਤਾ ਗਿਆ। ਔਰ ਸਭ ਤੋਂ ਨਿਵੇਕਲਾ ਜੋ ਕਦਮ ਅੱਜ ਪੂਰੇ ਹਾਊਸ ਨੇ ਰਲ ਕੇ ਚੱਕਿਆ ਆ, ਕਾਰਪੋਰੇਸ਼ਨ ਨਗਰ ਨਿਗਮ ਦੇ ਜਿਹੜੇ ਅਧਿਕਾਰੀ ਨੇ ਉਹਨਾਂ ਦੇ ਸਹਿਯੋਗ ਦੇ ਨਾਲ, ਉਹ ਹੈ ਕਿ ਅਸੀਂ ਇਸ ਹਾਊਸ ਨੂੰ ਪੇਪਰਲੈਸ ਕਰਨ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਵਿਧਾਨ ਸਭਾ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਇਹ ਅਹਿਮ ਫੈਸਲਾ ਔਰ ਇਤਿਹਾਸਿਕ ਫੈਸਲਾ ਲਿਆ ਸੀ ਕਿ ਵੀ ਅਸੀਂ ਜਾਣਦੇ ਹਾਂ ਕਿ ਜਦੋਂ ਕਾਗਜ਼ ਦੀ ਵਰਤੋਂ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਵ੍ਰਿਕਸ਼ ਨੇ ਜਿਹੜੇ ਬੜੀ ਵੱਡੀ ਤਾਦਾਦ ਤੇ ਕੱਟੇ ਜਾਂਦੇ ਨੇ। ਸੋ ਅਸੀਂ ਨਹੀਂ ਚਾਹੁੰਦੇ ਕਿ ਵੀ ਸਾਡੇ ਵਾਤਾਵਰਣ ਨੂੰ ਕੋਈ ਨੁਕਸਾਨ ਪਹੁੰਚੇ, ਤੇ ਉਸ ਦੀ ਤਰਜੀਹ ਦੇ ਉੱਤੇ ਅਸੀਂ ਪੇਪਰਲੈਸ ਹਾਊਸ ਜਿਹੜਾ ਲੁਧਿਆਣਾ ਸ਼ਹਿਰ ਦੇ ਵਿੱਚ ਉਹ ਕਰਨ ਜਾ ਰਹੇ ਹਾਂ ਔਰ ਇਹ ਮਤਾ ਵੀ ਬਿਲਕੁਲ ਪਾਸ ਕਰ ਦਿੱਤਾ ਗਿਆ। ਔਰ ਇਸ ਤੋਂ ਇਲਾਵਾ ਕੁਝ ਤਰਸ ਦੇ ਆਧਾਰ ਤੇ, ਜਿਵੇਂ ਅਸੀਂ ਜਾਣਦੇ ਹਾਂ ਵੀ ਨੌਕਰੀ ਦੇ ਦੌਰਾਨ ਕੁਝ ਮੌਤਾਂ ਹੋ ਜਾਂਦੀਆਂ ਜਾਂ ਉਹਨਾਂ ਦੀਆਂ ਅੱਗੇ ਜਿਹੜੇ ਵਾਰਸ ਨੇ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ, ਸੋ ਬਹੁਤ ਲੰਮੇ ਸਮੇਂ ਤੋਂ ਪੈਂਡਿੰਗ ਚੱਲ ਰਿਹਾ ਸੀ। ਖਾਸ ਤੌਰ ਤੇ ਉਹਨਾਂ ਦੇ ਸਾਰੇ ਮਤੇ ਇੱਥੇ ਪਾਸ ਕਰਕੇ ਉਹਨਾਂ ਨੂੰ ਤਰਸ ਦੇ ਆਧਾਰ ਤੇ ਜਿਹੜੀਆਂ ਨੌਕਰੀਆਂ ਉਹ ਦੇਣ ਦਾ ਫੈਸਲਾ ਕੀਤਾ ਗਿਆ।
ਮੈਡਮ, ਮਤੇ ਤਾਂ ਤੁਸੀਂ ਪਾਸ ਕਰਤੇ, ਪਰ ਵਿਰੋਧੀ ਧਿਰ ਕਹਿੰਦੀ ਹੈ ਕਿ ਏਜੰਡਾ ਜਿਹੜਾ ਵਾ ਦੇਰ ਰਾਤ ਨੂੰ ਪਹੁੰਚਿਆ ਵਾ, ਕਿਸ ਤਰ੍ਹਾਂ ਦਸ ਹਜ਼ਾਰ ਇੱਕ ਹਜ਼ਾਰ ਚੁਰੰਜਾ ਪੇਜ ਕਿੱਦਾਂ ਪੋਸੀਬਲ ਹੈ ਕਿ ਮਤੇ ਪੜ੍ਹੇ ਜਾਣ?
ਅਹ ਜਿਹੜੇ ਜੀ, ਜਿਹੜੇ ਇਹ ਮਤੇ ਨੇ ਇਹਨਾਂ ਸਾਰਿਆਂ ਨੂੰ ਪ੍ਰੋਵਾਈਡ ਆਊਟ ਕਰ ਦਿੱਤੇ ਗਏ ਸੀਗੇ ਔਰ ਅਹ, ਇਸ ਦੀ ਸ਼ੁਰੂਆਤ ਹੀ ਅਸੀਂ ਇੱਥੋਂ ਹੀ ਪੇਪਰਲੈਸ ਜਿਹੜਾ ਕੰਮ ਹੈਗਾ ਉਹਦੀ ਸ਼ੁਰੂਆਤ ਕੀਤੀ ਸੀ ਵੀ ਜਿਹੜੇ ਇੱਕ ਹਜ਼ਾਰ ਚੁਰੰਜਾ ਐਫਐਮਸੀਸੀ ਦੇ ਵਿੱਚ ਪਾਸ ਹੋਏ ਸੀ, ਕੱਲੇ ਕੱਲੇ ਉਹਨਾਂ ਨੂੰ ਦੇ ਦਿੱਤੇ ਗਏ ਆ।
ਵਾਕਆਊਟ ਕੀਤਾ ਉਹਨਾਂ ਨੇ।
ਬਕਾਇਦਾ ਇਸ ਦੇ ਨਾਲ ਜਿਹੜੇ ਲੀਡਰ ਆਫ ਓਪੋਜੀਸ਼ਨ ਨੇ ਉਹਨਾਂ ਨੂੰ ਇਹਦੀਆਂ ਪ੍ਰਿੰਟ ਕਾਪੀਜ਼ ਆਲਰੇਡੀ ਇਸ ਤੋਂ ਪਹਿਲਾਂ ਪ੍ਰੋਵਾਈਡ ਹੋ ਚੁੱਕੀਆਂ। ਸੋ ਸਾਰਾ ਕੰਮ ਪਾਰਦਰਸ਼ੀ ਕੀਤਾ ਗਿਆ ਹੈ, ਉਹਨਾਂ ਨੂੰ ਇੱਕ ਇੱਕ ਚੀਜ਼ ਮੁਹੱਈਆ ਕਰਾਈ ਗਈ ਹੈ ਔਰ ਕੁਝ ਵੀ ਓਹਲਾ ਨਹੀਂ ਰੱਖਿਆ ਗਿਆ। ਸੋ ਅਹ, ਇਹ ਅਪ- ਇਸੇ ਕਰਕੇ ਤਾਂ ਅਹ, ਅਸੀਂ ਇਸ ਚੀਜ਼ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਕਿ ਨੈਕਸਟ ਟਾਈਮ ਤੋਂ ਅੱਜ ਪੂਰੀ ਪ੍ਰੈਜੈਂਟੇਸ਼ਨ ਵੀ ਇਸ ਮੁਹਿੰਮ ਦੀ ਦਿੱਤੀ ਗਈ ਹੈ ਬਕਾਇਦਾ ਕਿ ਕਿਸ ਤਰੀਕੇ ਦੇ ਨਾਲ ਕਿਹੜਾ ਕੰਮ ਕਿੱਥੇ ਰੁਕਿਆ ਹੋਇਆ ਹੈ, ਕਿਹੜਾ ਕੰਮ ਪਾਸ ਨੇ, ਐਫਐਮਸੀਸੀ ਚ ਕਿਹੜੇ ਕੰਮ ਹੋਏ ਨੇ, ਹਾਊਸ ਚ ਕਿਹੜੇ ਕੰਮ ਹੋਏ ਨੇ। ਔਰ ਇਸ ਤੋਂ ਇਲਾਵਾ ਇਹ ਕੰਮ ਅੱਗੇ ਜਾ ਕੇ ਚੰਡੀਗੜ੍ਹ ਲੈਵਲ ਤੇ ਜਿਵੇਂ ਕਿਸੇ ਮਿਨਿਸਟਰ ਦੇ ਕੋਲ ਅਗਰ ਕਾਰਜ ਹੋਣਾ ਤਾਂ ਉਹ ਕਿੱਥੇ ਰੁਕਿਆ ਹੋਇਆ, ਜੇ ਸੈਂਟਰਲ ਲੈਵਲ ਤੋਂ ਹੋਣਾ ਤਾਂ ਉਹ ਕਾਰਜ ਕਿੱਥੇ ਰੱਖਿਆ ਹੋਇਆ। ਉਹ ਸਾਰਾ ਕੰਮ ਪਾਰਦਰਸ਼ੀ ਕਰਨ ਜਾ ਰਹੇ ਹਾਂ ਔਰ ਜਿਸ ਤਰ੍ਹਾਂ ਹੀ ਇਹ ਸਟਾਰਟ ਹੋਏਗਾ, ਤੁਸੀਂ ਦੇਖੋਗੇ ਵੀ ਕੋਈ ਵੀ ਜਿਹੜਾ ਕੰਮ ਹੈ ਉਹ ਅਜਿਹਾ ਨਹੀਂ ਹੋਏਗਾ ਵੀ ਇਹ ਕੁਝ ਤੁਸੀਂ ਲੁਕੋ ਕੇ ਰੱਖ ਲਓ ਜਾਂ ਤੁਸੀਂ ਕਹੋ ਵੀ ਸਾਨੂੰ ਮਿਲਿਆ ਨਹੀਂ। ਨਾਲ ਦੀ ਨਾਲ ਸਾਰਿਆਂ ਨੂੰ ਡਾਟਾ ਟ੍ਰਾਂਸਫਰ।
ਵਿਰੋਧੀ ਪਾਰਟੀਆਂ ਸਾਰਿਆਂ ਨੇ ਵਾਕਆਊਟ ਕੀਤਾ। ਉਹ ਕਹਿੰਦੇ ਕਿ ਅਸੀਂ ਅੱਜ ਦੀ ਮੀਟਿੰਗ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ, ਮਤਲਬ ਕਿ ਇਸ ਦੇ ਨਾਲ ਕੋਰਟ ਜਾਵਾਂਗੇ।
ਅਮ ਇਸ ਤਰ੍ਹਾਂ ਦੀ ਤਾਂ ਵੈਸੇ ਕੋਈ ਹੈ ਨਹੀਂ ਹੈ। ਇੱਕ ਇੱਕ ਆਲ ਪਾਰਟੀ ਮੀਟਿੰਗ ਕੀਤੀ ਗਈ ਹੈ, ਬਕਾਇਦਾ ਇੱਕ ਇੱਕ ਮਤਾ।
ਨਾਲ ਧਰਨਾ ਪ੍ਰਦਰਸ਼ਨ, ਨਾਅਰੇਬਾਜ਼ੀ ਸਭ ਚੱਲਦੀ ਰਹੀ ਹੈ। ਸਾਰੀਆਂ ਪਾਰਟੀਆਂ, ਇੱਕ ਪਾਰਟੀ ਦੀ ਸਾਰੀਆਂ ਪਾਰਟੀਆਂ ਨੇ ਆਗੂ ਇਕੱਠੇ ਹੋ ਕੇ ਜਿਹੜਾ ਅੱਜ ਦੀ ਮੀਟਿੰਗ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ।
ਕੋਈ ਦਿੱਕਤ ਨਹੀਂ, ਅਗਰ ਉਹਨਾਂ ਦਾ ਕੁਝ ਹੋਏਗਾ ਉਹਨੂੰ ਅਸੀਂ ਰਲ ਕੇ ਸੌਰਟ ਆਊਟ ਕਰ ਲਾਂਗੇ ਜੀ।
ਉਹ ਕਹਿੰਦੇ ਚੋਰ ਮੋਰੀ ਤੋਂ ਜਿਹੜਾ ਵਾ ਏਜੰਡਾ, ਜਿਹੜਾ ਸਹੀ ਏਜੰਡੇ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਤੇ ਤਾਂ ਕਿ ਵਿਰੋਧੀ ਪਾਰਟੀਆਂ ਨੂੰ ਏਜੰਡਿਆਂ ਦੇ ਬਾਰੇ ਪਤਾ ਨਾ ਲੱਗੇ।
ਅਗਰ ਇਸ ਤਰ੍ਹਾਂ ਦੀ ਗੱਲ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ ਵੀ ਜਿਹੜੀ ਫੋਟੋ ਕਾਪੀ ਆ, ਅ, ਤੁਸੀਂ ਵੀ ਸਮਝਦਾਰ ਹੋ, ਇੱਕ ਹਜ਼ਾਰ ਏਜੰਡਾ ਗਿਆਰਾਂ ਸੌ ਦੇ ਤਕਰੀਬਨ ਇੱਕ ਇੱਕ ਵਿਅਕਤੀ ਨੂੰ ਜਾਣਾ ਸੀ ਤੇ ਨੌ ਤੋਂ ਦਸ ਹਜ਼ਾਰ ਫੋਟੋ ਕਾਪੀਜ਼ ਹੋਣੀਆਂ ਸੀ, which was not at all possible ਕਿ ਇੱਕ ਟਾਈਮ ਤੇ ਹੋ ਕੇ ਪ੍ਰੋਡਿਊਸ ਹੋ ਜਾਂਦੀਆਂ। ਸੋ ਜਿਹੜਾ ਅ, ਉਹਨਾਂ ਦੇ ਲੀਡਰ ਆਫ ਆਪੋਜੀਸ਼ਨ ਨੇ, ਉਹਨਾਂ ਨੂੰ ਬਕਾਇਦਾ print out, photo copy, ward wise ਕੀ ਕੀ ਕਾਰਜ ਕਿੱਥੇ ਕਿੱਥੇ ਹੋ ਰਹੇ, ਪੂਰੀ ਡਿਟੇਲ ਦਿੱਤੀ ਗਈ ਹੈ।
ਕਿੰਨ ਕਦੋਂ ਲੀਡਰ ਆਫ ਆਪੋਜੀਸ਼ਨ ਨੂੰ ਕਦੋਂ ਭੇਜਿਆ ਜੀ?
ਉਹਨਾਂ ਨੂੰ ਤਾਂ ਅਸੀਂ ਅ, ਪਰਸੋਂ ਈਵਨਿੰਗ ਦੇ ਵਿੱਚ ਚਲੇ ਗਏ ਸੀਗੇ ਜੀ।
ਕੀ ਪੋਸੀਬਲ ਹੈ ਕਿ ਇੱਕ ਦਿਨ ਦੇ ਵਿੱਚ ਇੱਕ ਹਜ਼ਾਰ ਚੁਰੰਜਾ ਏਜੰਡੇ ਜਿਹੜਾ ਹੈ ਉਹ ਰੀਡ ਆਊਟ ਕਰਕੇ ਉਹਦੇ ਤੇ ਅਹ, ਅੱਗੇ ਦੀ ਕਾਰਵਾਈ ਵਾਸਤੇ ਤਿਆਰੀ ਕੀਤੀ ਜਾ ਸਕੇ?
ਜਿਹੜੀ ਐਫਐਨਸੀਸੀ ਦੀ ਮੀਟਿੰਗ ਸੀਗੀ, ਲਾਸਟ ਐਫਐਨਸੀਸੀ ਦੀ ਮੀਟਿੰਗ ਸੀ।
ਤੁਸੀਂ ਆ- ਆਪ ਖੁਦ ਤੁਸੀਂ ਇੱਕ ਹਜ਼ਾਰ ਚੁਰੰਜਾ ਏਜੰਡੇ ਇੱਕ ਦਿਨ ਦੇ ਵਿੱਚ ਪੜ੍ਹ ਸਕਦੇ ਹੋ?
ਅਸੀਂ ਦੋ ਦਿਨਾਂ 'ਚ ਪਾਸ ਕੀਤੇ ਆ ਜੀ।
ਦੋ ਦਿਨ ਦੇ ਵਿੱਚ ਕਰੇ ਆ ਜੀ, ਪਾਸ ਕੀਤੇ ਕਿ ਪੜ੍ਹ ਕੇ ਪਾਸ ਕੀਤੇ।
ਪਾਸ ਕੀਤੇ ਆ।
ਲਾਸਟ ਐਫਐਨਸੀਸੀ ਦੀ ਮੀਟਿੰਗ ਸੀ ਜਿਹੜੀ ਉਹ ਨੌਂ ਡੇਜ਼ ਦੀ ਸੀ ਔਰ ਉਹਦੀ ਪ੍ਰੋਸੀਡਿੰਗਸ ਨੂੰ ਕੰਪਲੀਟ ਅਪ ਕਰਦੇ ਹੋਏ ਥੋੜਾ ਸਮਾਂ ਲੱਗ ਜਾਂਦਾ, ਸੋ ਉਹ ਨਾਲ ਦੇਣੇ ਸੀਗੇ ਏਜੰਡੇ, ਇਸ ਕਰਕੇ ਉਹ ਜਿਸ ਤਰ੍ਹਾਂ ਹੀ ਤਿਆਰ ਹੋਏ ਨਾਲ ਹੀ ਦੇ ਦਿੱਤੇ। ਠੀਕ ਹੈ ਜੀ। ਔਰ ਇੱਕ ਹੋਰ ਤੁਹਾਨੂੰ ਦੱਸਣਾ ਚਾਹਾਂਗੇ, ਸਾਡੇ ਇੱਕ ਮੁਲਾਜ਼ਮ ਨੇ, ਅਹ ਸਾਡੇ ਨਾਲ ਜੁੜੇ ਵੀ ਹੋਏ ਨੇ, ਉਹਨਾਂ ਦਾ ਬੇਟਾ ਬਹੁਤ ਬਿਮਾਰ ਹੈ, ਸੋ ਉਹ- ਉਹਨਾਂ ਵਾਸਤੇ ਜਿਹੜੀ ਮੈਡੀਕਲ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ, ਉਹ ਏਜੰਡਾ ਵੀ ਪਹਿਲ ਦੇ ਆਧਾਰ ਤੇ ਪਾਸ ਆਊਟ ਕੀਤਾ ਗਿਆ ਤਾਂ ਕਿ ਉਹਨਾਂ ਨੂੰ ਜਿਹੜੀ ਮੈਡੀਕਲ ਸਹਾਇਤਾ ਇੱਥੋਂ ਕਾਰਪੋਰੇਸ਼ਨ ਵੱਲੋਂ ਮਿਲਦੀ ਹੈ ਉਹਨਾਂ ਨੂੰ ਦਿੱਤੀ ਜਾਵੇ, ਤਾਂ ਕਿ ਉਹਨਾਂ ਦੇ ਬੱਚੇ ਦੀ ਜਿਹੜੀ ਅਣਮੁੱਲੀ ਜਾਨ ਹੈ ਉਹ ਬਚਾਈ ਜਾਵੇ।
ਜੀ, ਏਜੰਡੇ ਦੇ ਵਿੱਚ ਕਿਸ ਤਰ੍ਹਾਂ ਦੇ ਏਜੰਡੇ ਰਹੇ ਸੀ ਜੀ ਅੱਜ?
ਅਹ ਪਹਿਲੀ ਗੱਲ।
Okay, thank you.
Thank you ਜੀ।
ਇਹਦੇ 'ਚ ਜਿਹੜੇ ਤਰਸ ਦੇ ਆਧਾਰ ਤੇ ਨੌਕਰੀਆਂ ਸੀ, ਉਹ ਅਸੀਂ ਪਾਸ ਕੀਤੀਆਂ। ਪੇਪਰਲੈਸ ਅਸੀਂ ਅਹ, ਵੈਸੇ ਖਤਮ ਕਰਨ ਜਾ ਰਹੇ ਹਾਂ, ਪੰਜਾਬ ਸਰਕਾਰ ਨੇ ਜਿਵੇਂ ਵਿਧਾਨ ਸਭਾ 'ਚ ਕੀਤਾ, ਉਸੇ ਤਰ੍ਹਾਂ ਅਸੀਂ ਅ, ਲੁਧਿਆਣਾ 'ਚ ਸਭ ਤੋਂ ਪਹਿਲਾਂ ਪਹਿਲ ਕੀਤੀ ਹੈ। ਤੇ ਜਿੰਨੀਆਂ ਵੀ ਜਿਵੇਂ ਇੱਕ ਐਸਆਈ ਦੇ ਬੇਟੇ ਨੂੰ ਮੈਡੀਕਲ ਵੈਸੇ ਉਹਨਾਂ ਦਾ ਹੱਕ ਬਣਦਾ ਜਿਹੜਾ ਇਲਾਜ ਵਾਸਤੇ, ਉਹ ਪਾਸ ਕੀਤਾ। ਜਿੰਨੇ ਵੀ ਅਸੀਂ ਮਤੇ ਸੀਗੇ, ਉਹ ਪਾਸ ਕੀਤੇ ਆ। ਤੇ ਮੈਂ ਇੱਕ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ, ਕੱਲ੍ਹ ਆਲ ਪਾਰਟੀ ਮੀਟਿੰਗ ਹੋਈ ਹੈ।
ਉਹ ਉੱਥੇ ਹੀ ਕੱਲ ਕਹਿ ਰਹੇ ਸੀ, ਜਿਵੇਂ ਤੁਸੀਂ ਕਹਿੰਦੇ ਹੋ ਧਰਨੇ ਦੇ ਰਹੇ ਬਾਹਰ, ਉਹ ਪ੍ਰੀ ਪਲਾਨ ਉਹਨਾਂ ਦਾ ਪਹਿਲਾਂ ਹੀ ਸੀਗਾ। ਕੱਲ ਵੀ ਕਹਿ ਰਹੇ ਸੀ ਅਸੀਂ ਬੋਲਾਂਗੇ, ਹਾਊਸ ਨਹੀਂ ਚੱਲਣ ਦਿਆਂਗੇ।
ਹਾਊਸ ਨਹੀਂ ਚੱਲਣ ਦੇਣਾ।
ਇਹ ਤੁਹਾਨੂੰ ਪਤਾ ਵੀ ਓਪੋਜੀਸ਼ਨ ਨੇ ਕਰਨਾ ਹੀ ਹੁੰਦਾ ਵਾ। ਅਸੀਂ ਆਪਣੇ ਵੱਲੋਂ ਬਿਲਕੁਲ ਸਾਫ਼ ਸੁਥਰੀ ਰਾਜਨੀਤੀ ਕੀਤੀ ਹੈ ਤੇ ਏਜੰਡੇ ਪਾਸ ਕੀਤੇ ਹੈ, ਜੋ ਜੋ ਸ਼ਹਿਰ ਦੀ ਬਿਹਤਰੀ ਵਾਸਤੇ ਅਸੀਂ ਕੰਮ ਕਰ ਰਹੇ ਹਾਂ।